ਗੁਰੂ ਰੂਪ ਸਾਧ ਸੰਗਤ ਜੀਓ, ਪਰਿਪੂਰਨ ਪਰਮਾਤਮਾ ਨੇ ਜਾਨਦਾਰ ਦੁਨੀਆ ਵਿੱਚ ਇੱਕ ਅਟਲ ਨਿਯਮ ਪੈਦਾ ਕੀਤਾ ਹੋਇਆ ਹੈ, ਨਿਯਮ ਨਾਲ ਜੋੜਿਆ ਹੋਇਆ ਹੈ ਬਨਸਪਤੀ, ਪਸ਼ੂ ਤੇ ਮਨੁੱਖਾਂ ਨਾਲ। ਜਨਮ ਬੱਚੇ ਦੀ ਤਰ੍ਹਾਂ ਹੀ ਆਉਂਦਾ ਹੈ, ਬੁੱਢੇ ਦੀ ਤਰ੍ਹਾਂ ਨਹੀਂ। ਜਨਮ ਬੱਚੇ ਦੀ ਤਰ੍ਹਾਂ ਹੁੰਦਾ ਹੈ, ਜਵਾਨੀ ਦੀ ਤਰ੍ਹਾਂ ਨਹੀਂ। ਬਨਸਪਤੀ ਦੇ ਛੋਟੇ ਛੋਟੇ ਬੂਟੇ, ਪਸ਼ੂਆਂ ਦੇ ਨਿੱਕੇ ਨਿੱਕੇ ਬੱਚੇ, ਮਨੁੱਖਾਂ ਦੇ ਛੋਟੇ ਛੋਟੇ ਮਾਸੂਮ ਬੱਚੇ। ਜਨਮ ਬਹੁਤ ਛੋਟੇ ਬੱਚੇ ਦੀ ਤਰ੍ਹਾਂ ਹੁੰਦਾ ਹੈ, ਚਾਹੇ ਉਹ ਬਨਸਪਤੀ ਦਾ ਹੈ, ਚਾਹੇ ਪਸ਼ੂ ਪੰਛੀਆਂ ਦਾ ਹੈ ਤੇ ਚਾਹੇ ਮਨੁੱਖਾਂ ਦਾ ਹੈ। ਪਸ਼ੂ ਤੇ ਬਨਸਪਤੀ ਉਹਨਾਂ ਕੋਲ ਕੇਵਲ ਆਪਣਾ ਜੀਵਨ ਹੈ ਤੇ ਆਪਣੇ ਜੀਵਨ ਵਾਸਤੇ ਹੀ ਜੀਵਣਾ ਹੈ। ਇੱਕ ਮਨੁੱਖ ਹੈ, ਇਹਨੂੰ ਅਗਾਂਹ ਚੱਲ ਕੇ ਤਿੰਨ ਤਰ੍ਹਾਂ ਦੀ ਜ਼ਿੰਦਗੀ ਨੂੰ ਨਿਭਾਉਣਾ ਹੁੰਦਾ ਹੈ: ਸਮਾਜ, ਰਾਜਨੀਤੀ ਔਰ ਧਰਮ। ਸਮਾਜ, ਰਾਜਨੀਤੀ, ਧਰਮ। ਪੁਰਸ਼ ਦਾ ਕੁਛ ਜੀਵਨ ਸਮਾਜਿਕ ਹੈ, ਕੁਛ ਰਾਜਨੀਤਿਕ ਹੈ, ਕੁਛ ਧਾਰਮਿਕ ਹੈ। ਐਸਾ ਵੀ ਅਸੀਂ ਦੇਖਦੇ ਹਾਂ, ਸਮਾਜਿਕ ਤੌਰ ਤੇ ਮਨੁੱਖ ਠੀਕ ਸੀ, ਰਾਜਨੀਤਿਕ ਤੌਰ ਤੇ ਠੀਕ ਨਹੀਂ ਸੀ। ਰਾਜਨੀਤਿਕ ਤੌਰ ਤੇ ਤੇ ਠੀਕ ਸੀ, ਧਾਰਮਿਕ ਤੌਰ ਤੇ ਬਿਲਕੁਲ ਠੀਕ ਨਹੀਂ ਸੀ, ਬਿਲਕੁਲ ਠੀਕ ਨਹੀਂ ਸੀ। ਜੈਸੇ ਸਰੀਰ ਹੈ, ਸਾਰੇ ਦਾ ਸਾਰਾ ਠੀਕ ਹੋਵੇ ਪਰ ਦੋ ਹੱਥ ਟੁੰਡੇ ਹੋ ਜਾਣ ਤਾਂ ਬਹੁਤ ਕੁਛ ਨਾਲ ਸੰਬੰਧ ਟੁੱਟ ਜਾਂਦਾ। ਸਾਰੇ ਦਾ ਸਾਰਾ ਸਰੀਰ ਠੀਕ ਹੋਵੇ, ਗੁਸਤਾਖੀ ਮਾਫ, ਦੋ ਅੱਖਾਂ ਨਹੀਂ ਕੰਮ ਕਰਦੀਆਂ, ਜੀਵਨ ਦੇ ਵਿੱਚ ਕਾਫੀ ਰੁਕਾਵਟ ਖੜੀ ਹੋ ਜਾਏਗੀ। ਸਾਰੇ ਦਾ ਸਾਰਾ ਸਰੀਰ ਠੀਕ ਹੈ, ਇੱਕ ਲੱਤ ਨਹੀਂ ਕੰਮ ਕਰਦੀ, ਤਾਂ ਕਾਫੀ ਕੁਝ ਵਿਘਨ ਖੜਾ ਹੋ ਜਾਏਗਾ। ਮਨੁੱਖੀ ਬੱਚੇ ਦਾ ਜਨਮ ਹੋਇਆ, ਅਜੇ ਇਹਦੇ ਕੋਲ ਵੀ ਸਿਰਫ ਆਪਣਾ ਹੀ ਜੀਵਨ ਹੈ, ਜਿਵੇਂ ਪਸ਼ੂ ਤੇ ਬਨਸਪਤੀ ਕੋਲ ਆਪਣੇ ਵਾਸਤੇ ਜੀ ਰਿਹਾ। ਅਜੇ ਇਸ ਨੂੰ ਕੁਛ ਨਹੀਂ ਪਤਾ ਸਮਾਜ ਦਾ, ਅਜੇ ਇਸ ਨੂੰ ਕੁਛ ਨਹੀਂ ਪਤਾ ਰਾਜਨੀਤੀ ਦਾ, ਅਜੇ ਇਸ ਨੂੰ ਕੁਛ ਨਹੀਂ ਪਤਾ ਧਰਮ ਦਾ।
ਇਹ ਬੱਚੇ ਦਾ ਜਨਮ ਹੋਇਆ ਪਰ ਸਮਾਜ, ਨੀਤੀ ਤੇ ਧਰਮ ਤੋਂ ਬਿਨਾਂ ਹੈ। ਕੋਈ ਇਹਦਾ ਸਮਾਜਿਕ ਜੀਵਨ ਨਹੀਂ। ਸਹਿਜੇ ਸਹਿਜੇ ਇਹ ਵਿਕਸਿਤ ਹੁੰਦਾ ਹੈ। ਸਰੀਰਕ ਜੀਵਨ, ਮਾਨਸਿਕ ਜੀਵਨ ਇਸ ਦਾ ਤਿੰਨ ਪੜਾਵਾਂ ਤੋਂ ਲੰਘਦਾ ਹੈ: ਬਚਪਨਾ, ਜਵਾਨੀ, ਬੁਢੇਪਾ। ਬਾਲ, ਜਵਾਨੀ ਅਰ ਬਿਰਧ ਫਨ, ਤੀਨ ਅਵਸਥਾ ਜਾਨ, ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਮਾਸੂਮ ਬੱਚੇ ਕੋਲ ਕੋਈ ਸਮਾਜਿਕ ਜ਼ਿੰਦਗੀ ਨਹੀਂ ਹੈ, ਕੋਈ ਰਾਜਨੀਤਿਕ ਜ਼ਿੰਦਗੀ ਨਹੀਂ ਹੈ, ਕੋਈ ਧਾਰਮਿਕ ਜ਼ਿੰਦਗੀ ਨਹੀਂ ਹੈ। ਪਰ ਜ਼ਿੰਦਗੀ ਤੇ ਹੈ, ਉਹ ਕੀ ਹੈ? ਸਰੀਰਕ। ਸਰੀਰਕ ਜੀਵਨ ਪਸ਼ੂ ਕੋਲ ਵੀ ਹੈ। ਇਹ ਸਰੀਰ ਬਨਸਪਤੀ ਦਾ, ਪਸ਼ੂ ਦਾ ਤੇ ਮਨੁੱਖਾਂ ਦਾ ਤਿੰਨ ਪੜਾਵਾਂ ਤੋਂ ਲੰਘਦਾ ਹੈ: ਬਚਪਨਾ, ਜਵਾਨੀ, ਬੁਢੇਪਾ, ਬਿਰਧ ਅਵਸਥਾ। ਇਹ ਸਰੀਰ ਦੇ ਤਿੰਨ ਪੜਾਅ ਨੇ। ਮਨ ਦੇ ਵੀ ਤਿੰਨ ਪੜਾਅ ਮੰਨੇ ਗਏ ਨੇ। ਤਮੋ ਗੁਣ ਮਨ ਦਾ ਬਚਪਨਾ ਹੈ, ਰਜੋ ਗੁਣ ਸਮਝ ਲਓ ਮਨ ਬਾਲਗ ਹੋ ਗਿਆ, ਅਡਲਟ ਹੋ ਗਿਆ, ਜਵਾਨ ਹੋ ਗਿਆ। ਸਤੋ ਗੁਣ ਮਨ ਦੀ ਬਜ਼ੁਰਗੀ ਹੈ। ਕਈ ਦਫਾ ਸਰੀਰ ਤੇ ਅਡਲਟ ਹੋ ਗਿਆ, ਜਵਾਨ ਹੋ ਗਿਆ, ਮਨ ਨਹੀਂ ਹੋਇਆ, ਉਹ ਅਜੇ ਵੀ ਤਮੋ ਗੁਣੀ ਹੈ। ਸਰੀਰ ਦੇ ਵਿਕਾਸ ਦੇ ਨਾਲ ਨਾਲ ਮਨ ਦਾ ਵੀ ਵਿਕਾਸ ਹੋਵੇ, ਕੋਈ ਜ਼ਰੂਰੀ ਨਹੀਂ, ਇਹ ਕੋਈ ਜ਼ਰੂਰੀ ਨਹੀਂ। ਇਸ ਵਾਸਤੇ ਕਹਿੰਦੇ ਨੇ ਕਈ ਦਫਾ ਸਰੀਰ ਦੀ ਉਮਰ ਤੇ ਸੱਤਰ ਸਾਲ ਹੈ, ਮਨ ਦੀ ਉਮਰ ਤੇ ਅਜੇ ਤਿੰਨ ਚਾਰ ਸਾਲ ਹੈ, ਕੁਛ ਵੀ ਨਹੀਂ। ਅਜੇ ਸੂਝ ਸਮਝ ਇਹਦੀ ਕੁਛ ਨਹੀਂ ਹੈ, ਭਾਵੇਂ ਸਰੀਰਕ ਤੌਰ ਤੇ ਬਜ਼ੁਰਗ ਹੋ ਗਿਆ, ਮਾਨਸਿਕ ਤੌਰ ਤੇ ਅਜੇ ਵੀ ਨਾਬਾਲਗ ਬੱਚਾ ਹੈ, ਕੁਛ ਵੀ ਨਹੀਂ। ਇਹੀ ਕਾਰਨ ਹੈ ਕਿ ਰਾਜਾ ਬਿਕਰਮਾਜੀਤ ਦੇ ਰਾਜਗੁਰੂ ਚਾਣਕ ਰਿਸ਼ੀ ਨੇ।